ਭਾਵੇਂ ਸੁਣੀਏ, ਪਰ ਪਰਮੇਸ਼ਵਰ ਦੇ ਵਿੱਚ ਉਹ ਚੀਜ਼ ਤੁਹਾਨੂੰ ਸਿਖਾ ਦਿੰਦੀ ਹੈ ਕਿ ਕਿਸ ਤਰ੍ਹਾਂ ਚੱਲਣਾ ਵਾ ਖਰਿਆਈ ਦੇ ਨਾਲ ਔਰ ਕਿਸ ਚੀਜ਼ ਤੋਂ ਤੁਸੀਂ ਅੱਡ ਹੋਣਾ ਵਾ।
ਸੋ ਪਲੀਜ਼ ਆਪਣੀ ਲਾਈਫ ਵਿੱਚ ਮੁਸੀਬਤ ਨਾ ਲਵੋ, ਆਪਣੇ ਘਰਾਂ ਆਪਣੀ ਫੈਮਿਲੀ ਵਿੱਚ ਮੁਸੀਬਤ ਨਾ ਲਵੋ, ਪਰ ਤੁਸੀਂ ਇਸ ਸ਼ਹਿਰ ਵਾਸਤੇ ਫਤਿਹ ਪਾਉਣੀ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ ਦੀ ਇਹ ਇੱਛਾ ਆ ਕਿ ਜਿਹੜੇ ਪਰਮੇਸ਼ਵਰ ਦੇ ਧੀਆਂ ਪੁੱਤਰ ਆ, ਉਹ ਰਾਜ ਕਰਨ।
ਜਿਸ ਚੀਜ਼ ਤੋਂ ਬੋਲਿਆ ਗਿਆ ਨਾ ਅੱਡ ਹੋਣ ਵਾਸਤੇ, ਉਸ ਚੀਜ਼ ਤੋਂ ਜ਼ਰੂਰ ਅੱਡ ਹੋ। ਆਓ ਆਪਾਂ ਇਸ ਵੀਡੀਓ ਨੂੰ ਦੇਖੋ ਤਾਂ ਐਂਡ ਤੇ ਤੁਹਾਨੂੰ ਹੋਰ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਾਅਦ ਵਿੱਚ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਗਲਤੀਆਂ ਕਰਦੇ ਹਾਂ।
ਪਰਮੇਸ਼ਵਰ ਨੇ ਉਤਪਤੀ ਕਿਤਾਬ ਦੇ ਵਿੱਚ ਇਹ ਚਾਹਿਆ ਕਿ ਜਿੱਦਾਂ ਕਹਿੰਦਾ ਅਸੀਂ ਸਭ ਕੁਝ ਕਰਦੇ, ਇਦਾਂ ਹੀ ਆਦਮ ਤੇ ਹਵਾ ਵੀ ਇਦਾਂ ਹੀ ਕਰਨ।
ਇੱਕ ਸਿੰਪਲ ਜੀ ਆਪਣੀ ਲਾਈਫ ਨੂੰ ਲੈ ਕੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ। ਯੈਸ, ਆਮੀਨ, ਹਾਲੇਲੂਇਆ, ਧੰਨਵਾਦ ਖੁਦਾਵੰਦ ਦਾ।
ਤੇ ਪ੍ਰਭੂ ਨੇ ਅਥਾਰਟੀ ਦਿੱਤੀ ਉਦੋਂ ਹੀ ਅਸਮਾਨ ਦੀਆਂ ਸ਼ਕਤੀਆਂ ਉੱਤੇ, ਜ਼ਮੀਨ ਦੀਆਂ ਸ਼ਕਤੀਆਂ ਉੱਤੇ, ਪਾਣੀਆਂ ਦੀਆਂ ਸ਼ਕਤੀਆਂ ਉੱਤੇ।
ਹਾਲੇਲੂਇਆ।
ਔਰ ਵਚਨ 'ਚ ਕੀ ਲਿਖਿਆ? ਆਓ ਕਹਿੰਦਾ ਇਹਨੂੰ ਆਪਣੇ ਜਿਹਾ ਬਣਾਈਏ।
ਪਲੀਜ਼ ਇਸ ਵੀਡੀਓ ਨੂੰ ਪੂਰਾ ਵਾਚ ਕਰੋ, ਇਸ ਵੀਡੀਓ ਨੂੰ ਪੂਰਾ ਦੇਖੀਏ।
ਔਰ ਜਿਵੇਂ ਦਾ ਪਰਮੇਸ਼ਵਰ ਆ, ਅਸੀਂ ਉਵੇਂ ਦੇ ਬਣਨਾ ਆ। ਪ੍ਰਭੂ ਦੀ ਇਹ ਸ਼ੁਰੂ ਤੋਂ ਇੱਛਾ ਰਹੀ ਕਿ ਮਨੁੱਖ ਜਿਹੜਾ ਆ ਉਹ ਪਰਮੇਸ਼ਵਰ ਵਰਗਾ ਹੋਵੇ, ਪਰ ਸਾਨੂੰ ਇਦਾਂ ਲੱਗਦਾ ਕਿ ਜਿੱਦਾਂ ਆਪਣੇ ਆਪ ਹੋ ਜਾਣਾ ਹੈ।
ਇਸ ਵੀਡੀਓ ਵਿੱਚ ਬਹੁਤ ਹੀ ਵਧੀਆ ਤੁਹਾਨੂੰ ਦੱਸਿਆ ਜਾ ਰਿਹਾ ਵਾ। ਸਾਰੇ ਹੀ ਪ੍ਰਭੂ ਦੇ ਦਾਸ ਬਹੁਤ ਵਧੀਆ ਸਮਝਾਉਂਦੇ ਨੇ, ਸਿਖਾਉਂਦੇ ਨੇ।
ਆਪਣੇ ਆਪ ਕੁਛ ਨਹੀਂ ਹੋਣਾ, ਸਾਨੂੰ ਕੁਛ ਕਰਨਾ ਪੈਣਾ ਆ।
ਸਾਨੂੰ ਸਿੱਖਣ ਦੀ, ਸਮਝਣ ਦੀ ਜ਼ਰੂਰਤ ਆ ਤੇ ਉਸ ਉੱਤੇ ਚੱਲਣ ਦੀ ਜ਼ਰੂਰਤ ਆ।
ਜੇ ਅਸੀਂ ਹੱਥਾਂ ਤੇ ਹੱਥ ਧਰ ਕੇ ਬੈਠੇ ਰਹੇ, ਬਿਨਾਂ ਪ੍ਰਾਰਥਨਾਵਾਂ ਦੇ ਬੈਠੇ ਰਹੇ, ਤੇ ਫਿਰ ਅਸੀਂ ਇਹ ਸੋਚੀਏ ਕਿ ਸਾਡੇ ਜੀਵਨ ਵਿੱਚ ਸੁਧਾਰ ਹੋ ਜਾਏ, ਕੁਛ ਨਹੀਂ ਹੋਣਾ। ਸਾਨੂੰ ਆਪਣੇ ਲਈ ਪ੍ਰਾਰਥਨਾ ਕਰਨੀਆਂ ਪੈਣੀਆਂ, ਸਾਡੇ ਬੱਚਿਆਂ ਲਈ ਪ੍ਰਾਰਥਨਾ ਕਰਨੀਆਂ ਪੈਣੀਆਂ, ਸਾਡੇ ਸ਼ਹਿਰ ਦੇ ਲਈ, ਇੱਥੋਂ ਦੇ ਕੌਂਸਲ ਦੇ ਲਈ, ਇੱਥੋਂ ਦੇ ਪ੍ਰਾਈਮ ਮਿਨਿਸਟਰ ਦੇ ਲਈ ਸਾਨੂੰ ਪ੍ਰੇਅਰਸ ਕਰਨੀਆਂ ਪੈਣੀਆਂ, ਤਾਂ ਜਾ ਕੇ ਕੁਛ ਹੋਣਾ ਆ।
ਯੈਸ, ਆਮੀਨ, ਹਾਲੇਲੂਇਆ, ਧੰਨਵਾਦ ਖੁਦਾਵੰਦ ਦਾ ਪਰਮੇਸ਼ਵਰ, ਤੇਰੀ ਸਤੁਤੀ ਹੋ, ਤੇਰੀ ਆਰਾਧਨਾ ਹੋ ਖੁਦਾਵੰਦ ਦਾ ਪਰਮੇਸ਼ਵਰ।
ਹਾਲੇਲੂਇਆ। ਔਰ ਬਹੁਤ ਸਾਰੇ ਲੋਕ, ਤੁਹਾਨੂੰ ਪਤਾ, ਆਪਣੇ ਪ੍ਰਾਈਮ ਮਿਨਿਸਟਰ ਦੇ ਲਈ ਪ੍ਰੇਅਰ ਨਹੀਂ ਕਰਦੇ, ਨਾ ਕਾਉਂਸਲ ਦੇ ਲਈ ਪ੍ਰੇਅਰ ਕਰਦੇ। ਬਹੁਤ ਸਾਰੇ ਕੀ ਮੈਕਸਿਮਮ ਨਹੀਂ ਕਰਦੇ।
Yes, ਆਮੀਨ,
ਇਹ ਇੱਕ ਤਰੀਕੇ ਨਾਲ ਅਸੀਂ ਹੁਕਮ ਤੋੜਦੇ ਹਾਂ।
ਹਾਲੇਲੂਇਆ,
that's why ਬਹੁਤ ਸਾਰੇ ਬੈਨੀਫਿਟਸ ਆ ਜਿਹੜੇ ਸਾਡੇ ਲਈ ਠਹਿਰਾਏ ਗਏ ਆ, ਪਰ ਉਹ ਸਾਨੂੰ ਨਹੀਂ ਮਿਲ ਰਹੇ।
hallelujah. Yes, ਆਮੀਨ, ਹਾਲੇਲੂਇਆ।
ਇਸ ਸ਼ਹਿਰ ਦੇ ਵਿੱਚ ਵੀ ਬਹੁਤ ਸਾਰੇ ਬੈਨੀਫਿਟਸ ਹੋਣਗੇ ਜਿਹੜੇ ਬਹੁਤ ਸਾਰੇ ਲੋਕਾਂ ਨੂੰ ਮਿਲ ਰਹੇ ਆ, ਪਰ ਬਹੁਤ ਸਾਰੇ ਲੋਕੀ ਆ ਜਿਨ੍ਹਾਂ ਨੂੰ ਨਹੀਂ ਮਿਲ ਰਹੇ। ਉਹਦਾ ਰੀਜ਼ਨ ਕੀ ਆ? ਕਿਉਂਕਿ ਅਸੀਂ ਆਪਣੀ ਕਾਉਂਸਲ ਦੇ ਲਈ, ਆਪਣੀ ਗਵਰਨਮੈਂਟ ਦੇ ਲਈ ਤੇ ਜਿਹੜੇ ਸਾਡੇ ਸੀਨੀਅਰ ਆ, ਅਸੀਂ ਉਹਨਾਂ ਦੇ ਲਈ ਪ੍ਰੇਅਰਸ ਨਹੀਂ ਕਰਦੇ।
ਯੈਸ,
ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਪੰਜਾਬੀ ਚ ਐਵੇਂ ਲਿਖਿਆ ਆ ਕਿ ਤੁਸੀਂ ਆਪਣੇ ਮਾਤਬਾਰਾਂ ਦੇ ਲਈ, ਅਹੁਦੇਦਾਰਾਂ ਲਈ, ਰੁਤਬੇਦਾਰਾਂ ਦੇ ਲਈ ਤੇ ਪਾਤਸ਼ਾਹਾਂ ਦੇ ਲਈ ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੋ।
ਯੈਸ, ਆਮੀਨ, ਹਾਲੇਲੂਇਆ।
ਸੋ ਇਹ ਇੱਕ ਕਮਾਂਡਮੈਂਟ ਆ, ਇੱਕ ਹੁਕਮ ਆ। ਕਿਉਂ ਸਾਨੂੰ ਕਿਹਾ ਗਿਆ ਉਹਨਾਂ ਦੇ ਲਈ ਪ੍ਰਾਰਥਨਾ ਕਰਨ ਵਾਸਤੇ? ਕਿਉਂਕਿ ਵਚਨ ਵਿੱਚ ਲਿਖਿਆ, ਉਹਨਾਂ ਦੇ ਮਨ ਮੇਰੇ ਹੱਥਾਂ ਵਿੱਚ ਪਾਣੀ ਦੀਆਂ ਖਾਲਾਂ ਦੀ ਨਿਆਈਂ ਆ, ਮੈਂ ਜਿੱਧਰ ਨੂੰ ਚਾਹਾਂ ਮੋੜ ਦਿੰਦਾ ਹੈ। ਸੋ ਜਦੋਂ ਅਸੀਂ ਪ੍ਰਾਰਥਨਾ ਕਰਾਂਗੇ ਉਹਨਾਂ ਦੇ ਲਈ, ਫਿਰ ਪ੍ਰਭੂ ਨੇ ਉਹਨਾਂ ਦੇ ਮਨ ਸਾਡੇ ਵੱਲ ਨੂੰ ਮੋੜ ਦੇਣੇ ਆ। ਬਹੁਤ ਲੋਕੀ ਆ ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਹੋਈਆਂ ਆ, ਪਰ ਉਹਨਾਂ ਦੇ ਕੋਈ ਵੀ ਪੋਜ਼ਿਟਿਵ ਆਨਸਰ ਨਹੀਂ ਆ ਰਹੇ। ਉਹ ਵੇਟਿੰਗ ਲਿਸਟ ਵਿੱਚ ਪਈਆਂ ਆ। ਤੁਸੀਂ ਆਪਣੇ ਵੀਜ਼ੇ ਵਧਣ ਵਾਸਤੇ ਦਿੱਤੇ ਆ, ਬਹੁਤਿਆਂ ਦੇ ਵਧ ਨਹੀਂ ਰਹੇ। ਕਿਸੇ ਨੇ ਪੀਆਰ ਦੀ ਫਾਈਲ ਲਾਈ ਆ, ਉਹ ਅਪਰੂਵ ਨਹੀਂ ਹੋ ਰਹੀ ਉਹਦੀ ਪੀਆਰ। ਸਿਟੀਜ਼ਨਸ਼ਿਪ ਦੇ ਵਿੱਚ ਬਹੁਤ ਡਿਲੇ ਹੋ ਰਿਹਾ ਆ, ਹੋਰ ਚੀਜ਼ਾਂ ਦੇ ਵਿੱਚ, ਐਡਮਿਸ਼ਨਸ ਦੇ ਵਿੱਚ ਡਿਲੇ ਹੋ ਰਿਹਾ।
ਯੈਸ, ਆਮੀਨ, ਹਾਲੇਲੂਇਆ।
ਉਹਦਾ ਰੀਜ਼ਨ ਕੀ ਆ? ਉਹਦਾ ਰੀਜ਼ਨ ਆ ਕਿ ਅਸੀਂ ਰਿਸਪੌਂਸਿਬਲ ਬਲੀਵਰ ਨਹੀਂ ਆ। ਜਿੰਨੀ ਦੇਰ ਤੱਕ ਅਸੀਂ ਆਪਣੀਆਂ ਰਿਸਪੌਂਸਿਬਿਲਿਟੀਆਂ ਨੂੰ ਨਹੀਂ ਸਮਝਾਂਗੇ, ਅਸੀਂ ਗੰਭੀਰਤਾਈ ਵਾਲਾ ਜੀਵਨ ਨਹੀਂ ਜੀਵਾਂਗੇ, ਓਨੀ ਦੇਰ ਤੱਕ ਸਾਡੇ ਲਈ ਕੁਝ ਵੀ ਹੋਣਾ ਨਹੀਂ।
ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਲਈ ਕੁਝ ਹੋਏ, ਤੁਹਾਨੂੰ ਬੈਨੀਫਿਟ ਮਿਲਣ, ਜੋ ਤੁਸੀਂ ਨਹੀਂ ਵੀ ਚਾਹੁੰਦੇ ਉਸ ਤੋਂ ਵੱਧ ਤੁਹਾਨੂੰ ਮਿਲੇ, ਚੰਗਾ ਮਿਲੇ ਤੇ ਚੋਖਾ ਮਿਲੇ, ਤੁਸੀਂ ਇੱਕ ਮੰਥ ਪ੍ਰੇਅਰ ਕਰਕੇ ਦੇਖੋ। ਆਪਣੇ ਸ਼ਹਿਰ ਦੀਆਂ ਅਥਾਰਟੀਜ਼ ਦੇ ਲਈ ਪ੍ਰੇਅਰ ਕਰੋ, ਆਪਣੇ ਪ੍ਰਾਈਮ ਮਿਨਿਸਟਰ ਦੇ ਲਈ ਪ੍ਰੇਅਰ ਕਰੋ। ਤੁਹਾਡੀਆਂ ਪ੍ਰੇਅਰਸ ਤੁਹਾਡੇ ਦੇਸ਼ ਦੇ ਕਾਨੂੰਨ ਬਦਲ ਸਕਦੀਆਂ ਆ, ਔਰ ਉਹ ਕਾਨੂੰਨ ਜਿਹੜੇ ਬਣਨਗੇ ਉਹ ਤੁਹਾਡੇ ਫੇਵਰ ਵਿੱਚ ਬਣਨਗੇ। ਸੋ ਯੂਨਿਟੀ ਦੇ ਵਿੱਚ ਤੇ ਪ੍ਰੇਅਰ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਆ। ਤੁਸੀਂ ਦੇਖੋ, ਜਦੋਂ ਪੌਲਸ ਸਿਲਾਸ ਹੋਣੀ ਜੇਲ੍ਹ ਦੇ ਵਿੱਚ ਸੀਗੇ, ਪਿੱਛੇ ਕਲੀਸਿਆ ਯੂਨਿਟੀ ਦੇ ਵਿੱਚ ਪ੍ਰਾਰਥਨਾ ਕਰਦੀ ਸੀ ਤੇ ਜੇਲ੍ਹਾਂ ਦੇ ਦਰਵਾਜ਼ੇ ਖੁੱਲ ਗਏ। ਪ੍ਰਾਰਥਨਾ ਦੇ ਵਿੱਚ ਸ਼ਕਤੀ ਆ। ਜੇ ਕਲੀਸਿਆ ਇੱਕ ਮਨ ਹੋ ਕੇ ਪ੍ਰਾਰਥਨਾ ਕਰਨ ਲੱਗ ਜਾਏ, ਤੁਹਾਨੂੰ ਪਤਾ ਬਹੁਤ ਵੱਡੇ ਬਦਲਾਵ ਹੋ ਸਕਦੇ ਆ। ਨੀਨਵਾ ਨੂੰ ਪਰਮੇਸ਼ਵਰ ਨੇ ਨਾਸ਼ ਕਰਨ ਦਾ ਮਨ ਬਣਾ ਲਿਆ ਸੀ ਕਿ ਨੀਨਵਾ ਨੂੰ ਤਬਾਹ ਕਰ ਦੇਣਾ ਆ।
ਯੈਸ, ਆਮੀਨ, ਹਾਲੇਲੂਇਆ।
ਜੋਨਾ ਨਬੀ ਨੂੰ ਕਿਹਾ, ਜਾ ਜਾ ਕੇ ਹੋਕਾ ਦੇ ਦੇ। ਔਰ ਉਹ ਰੋਜ਼ ਮੁਨਾਦੀ ਕਰਦਾ ਉੱਥੇ ਕਿ ਇੰਨੇ ਦਿਨ ਰਹਿ ਗਏ ਆ, ਇੰਨੇ ਦਿਨਾਂ ਨੂੰ ਨੀਨਵਾ ਨਾਸ਼ ਹੋ ਜਾਣਾ, ਇੰਨੇ ਦਿਨਾਂ ਨੂੰ ਨੀਨਵਾ ਨਾਸ਼ ਹੋ ਜਾਣਾ। ਪਰ ਨੀਨਵਾ ਦੇ ਲੋਕਾਂ ਨੇ ਕੀ ਕੀਤਾ? ਯੂਨਿਟੀ ਵਿੱਚ ਆਣ ਕੇ ਉਹਨਾਂ ਨੇ ਪਸ਼ਚਾਤਾਪ ਕੀਤਾ, ਉਹਨਾਂ ਨੇ ਆਪਣੇ ਮਨ ਫਿਰਾਏ, ਜੋ ਭੁੱਲਾਂ ਹੋਈਆਂ ਸੀ ਉਹਦੀ ਤੌਬਾ ਕੀਤੀ, ਔਰ ਪਰਮੇਸ਼ਵਰ ਨੇ ਆਪਣਾ ਫੈਸਲਾ ਬਦਲ ਦਿੱਤਾ। ਉਹਨਾਂ ਨੂੰ ਨਾਸ਼ ਕਰਨ ਦੀ ਥਾਂ ਤੇ ਪਰਮੇਸ਼ਵਰ ਨੇ ਜੀਵਨ ਦੇ ਦਿੱਤਾ। ਹੋ ਸਕਦਾ ਤੁਹਾਡੇ ਮੁਲਕ ਦੇ ਵਿੱਚ ਕੋਈ ਇਹੋ ਜਿਹੇ ਕਾਨੂੰਨ ਹੋਣ ਜਿਹੜੇ ਤੁਹਾਡੇ ਵਿਰੁੱਧ ਜਾ ਰਹੇ ਹੋਣ। ਤੁਹਾਨੂੰ ਪਤਾ ਕਦੋਂ ਸਾਡੇ ਵਿਰੋਧ ਵਿੱਚ ਕਾਨੂੰਨ ਆਉਂਦੇ ਆ? ਜਦੋਂ ਪਰਜਾ ਪਰਮੇਸ਼ਵਰ ਤੋਂ ਬੇਮੁਖ ਹੋ ਜਾਂਦੀ ਆ, ਜਦੋਂ ਲੋਕੀ ਪਰਮੇਸ਼ਵਰ ਨੂੰ ਭੁੱਲਣ ਲੱਗ ਜਾਂਦੇ ਆ, ਪਰਮੇਸ਼ਵਰ ਰਾਜਿਆਂ ਦੇ ਦਿਲਾਂ ਨੂੰ ਸਖਤ ਕਰਕੇ ਪਰਜਾ ਦੇ ਉੱਤੇ ਉਹਨਾਂ ਨੂੰ ਅਤਿਆਚਾਰੀ ਬਣਾ ਦਿੰਦਾ ਆ। ਪਰ ਜਦੋਂ ਉਹੀ ਪਰਜਾ ਪਸ਼ਚਾਤਾਪ ਕਰਨਾ ਸ਼ੁਰੂ ਕਰ ਦੇਵੇ ਤਾਂ ਪਰਮੇਸ਼ਵਰ ਉਹਦੇ ਉੱਤੇ ਹਾਕਮਾਂ ਨੂੰ ਬਦਲ ਦਿੰਦਾ ਆ, ਔਰ ਪਰਮੇਸ਼ਵਰ ਨਰਮ ਦਿਲ ਹਾਕਮਾਂ ਨੂੰ ਫਿਰ ਉਹਨਾਂ ਦੇ ਉੱਤੇ ਲੈ ਕੇ ਆਉਂਦਾ ਆ। ਹਾਲੇਲੂਇਆ। ਸੋ ਇਹ ਇੱਕ ਕੁੰਜੀ ਆ। ਤੁਸੀਂ ਆਪਣੇ ਰੁਕੇ ਹੋਏ ਕੰਮ ਜਿਹੜੇ ਤੁਹਾਡੇ ਸਰਕਾਰੀ ਆ, ਅਗਰ ਤੁਸੀਂ ਚਾਹੁੰਦੇ ਆ ਉਹ ਛੇਤੀ ਹੋ ਜਾਣ, ਤਾਂ ਜਿਨ੍ਹਾਂ ਅਧਿਕਾਰੀਆਂ ਦੇ ਕੋਲੇ ਤੁਹਾਡੀਆਂ ਫਾਈਲਸ ਆ, ਆਫਿਸਿਸ ਆ, ਤੁਸੀਂ ਉਹਨਾਂ ਦੇ ਲਈ ਦਿਲ ਤੋਂ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਔਰ ਉਹਨਾਂ ਦੇ ਲਈ ਬਲੇਸਿੰਗ ਬੋਲਣੀ ਸ਼ੁਰੂ ਕਰੋ।
ਯੈਸ, ਆਮੀਨ, ਹਾਲੇਲੂਇਆ।
ਤੁਸੀਂ ਦੇਖਿਓ ਤੁਹਾਡਾ ਮਹੀਨਿਆਂ ਦਾ ਕੰਮ ਦਿਨਾਂ 'ਚ ਹੋਊਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਪ੍ਰਭੂ ਦੇ ਵਿੱਚ ਟਾਈਮ ਦੇ ਉੱਤੇ ਡੋਮੀਨੇਟ ਕਰਨ ਦੀ ਪਾਵਰ ਆ। ਜਦੋਂ ਪ੍ਰਭੂ ਯਿਸੂ ਮਸੀਹ ਕਾਨਾ ਗਲੀਲ ਦੇ ਵਿੱਚ ਇੱਕ ਵਿਆਹ ਦੇ ਉਤਸਵ ਦੇ ਵਿੱਚ ਗਏ ਸੀਗੇ, ਤਾਂ ਉੱਥੇ ਮੈ ਖਤਮ ਹੋ ਗਈ ਸੀਗੀ। ਅਰੇ ਪ੍ਰਭੂ ਯਿਸੂ ਮਸੀਹ ਦੇ ਮਾਤਾ ਜੀ ਨੇ ਕਿਹਾ ਯਿਸੂ ਮਸੀਹ ਜੀ ਨੂੰ ਕਿ ਤੂੰ ਮੈ ਤਿਆਰ ਕਰ। ਪ੍ਰਭੂ ਜੀ ਨੇ ਕਿਹਾ ਅਜੇ ਨਹੀਂ, ਪਰ ਉਹ ਮਾਂ ਆ, ਮਾਂ ਨੇ ਫਿਰ ਤੋਂ ਕਿਹਾ, ਕਹਿੰਦੇ ਨਹੀਂ ਕਰ। ਤਾਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ, ਇਹ ਜਿਹੜੇ ਖਾਲੀ ਮੱਟ ਆ ਇਹਨਾਂ ਨੂੰ ਪਾਣੀ ਨਾਲ ਭਰ ਦਿਓ।
ਪਾਣੀ ਨਾਲ ਭਰੇ, ਔਰ ਜਿੱਦਾਂ ਹੀ ਪਾਣੀ ਨਾਲ ਭਰੇ ਉਦਾਂ ਹੀ ਉਹਨਾਂ ਨੂੰ ਕਿਹਾ, ਜਾਓ ਵਰਤਾ ਦਿਓ। ਕੋਈ 5-7 ਦਿਨ ਨਹੀਂ ਲੱਗੇ, ਕੋਈ ਸਵੇਰ ਤੋਂ ਸ਼ਾਮ ਤੱਕ ਦਾ ਟਾਈਮ ਨਹੀਂ ਲੱਗਾ। ਜਿੱਦਾਂ ਹੀ ਭਰੇ ਉਸੇ ਵੇਲੇ ਵਰਤਾਉਣੇ ਸ਼ੁਰੂ ਕਰ ਦਿੱਤੇ।
ਹਾਲੇਲੂਇਆ।
ਤੇ ਵਚਨ ਵਿੱਚ ਲਿਖਿਆ ਕਿ ਜਿਹੜੇ ਬਰਾਤੀ ਸੀਗੇ ਉਹਨਾਂ ਨੇ ਕਿਹਾ, ਤੁਸੀਂ ਜਿਹੜੀ ਚੰਗੀ ਮੈਅ ਸੀ ਉਹ ਪਿੱਛੋਂ ਵਰਤਾਈ ਆ, ਇਹ ਕਿੱਥੇ ਰੱਖ ਛੱਡੀ ਸੀ? ਔਰ ਚੰਗੀ ਮੈਅ ਬਣਨ ਨੂੰ ਪਤਾ ਕਿੰਨਾ ਟਾਈਮ ਲੱਗਦਾ? 15 ਤੋਂ 20 ਸਾਲ ਲੱਗ ਜਾਂਦੇ ਆ। ਅਗਰ ਉਹ ਮਿੰਟਾਂ ਵਿੱਚ ਪਾਣੀ ਨੂੰ ਮੈਅ ਵਿੱਚ ਤਬਦੀਲ ਕਰ ਸਕਦਾ, ਤੁਸੀਂ ਇਹ ਨਾ ਸੋਚੋ ਕਿ ਮੈਨੂੰ ਪੱਕੇ ਹੋਣ ਨੂੰ 10 ਸਾਲ ਚਾਹੀਦੇ ਆ, 14 ਸਾਲ ਚਾਹੀਦੇ ਆ, 5 ਸਾਲ ਚਾਹੀਦੇ ਆ। ਮੇਰਾ ਪ੍ਰਭੂ ਤੁਹਾਨੂੰ ਦਿਨਾਂ 'ਚ, ਮਹੀਨਿਆਂ 'ਚ ਕਰਨ ਦੀ ਤਾਕਤ ਰੱਖਦਾ ਆ। ਉਹ ਟਾਈਮ ਉੱਤੇ ਡੋਮੀਨੇਟ ਕਰਦਾ ਆ। ਬਸ ਸਾਨੂੰ ਉਹਦੇ ਨਾਲ ਵਫਾਦਾਰ ਹੋਣ ਦੀ ਜ਼ਰੂਰਤ ਹੈ। ਅੱਜ ਮੈਨੂੰ ਪਰਮੇਸ਼ਵਰ ਨੇ ਜੋ ਤੁਹਾਡੇ ਲਈ ਸੁਨੇਹਾ ਦਿੱਤਾ ਆ, ਉਹ ਸੁਨੇਹਾ ਆ ਕੀ ਤੁਹਾਡਾ ਰੈਜ਼ੂਰੈਕਸ਼ਨ ਹੋ ਚੁੱਕਾ?
ਆਮੀਨ। ਹਾਲੇਲੂਇਆ।
ਅੱਜ ਬਹੁਤ ਸਾਰੇ ਲੋਕ ਆ, ਉਹ ਰੈਜ਼ੂਰੈਕਟ ਹੋਣ ਦੀ ਉਮੀਦ ਵਿੱਚ ਮਸੀਹੀ ਜੀਵਨ ਜੀ ਰਹੇ ਆ ਕਿ ਸਾਡਾ ਪੁਨਰਉਥਾਨ ਹੋਊਗਾ। ਪੁਨਰਉਥਾਨ ਦਾ ਮਤਲਬ ਮਰ ਕੇ ਜਿੰਦੇ ਹੋਵਾਂਗੇ, ਜਿਵੇਂ ਪ੍ਰਭੂ ਯਿਸੂ ਮਸੀਹ ਹੋਏ। ਪਰ ਉਹ ਨਹੀਂ ਜਾਣਦੇ ਕਿ ਉਹਨਾਂ ਦਾ ਪੁਨਰਉਥਾਨ ਹੋ ਚੁੱਕਾ ਹੈ। ਹਾਲੇਲੂਇਆ। ਅਸੀਂ ਮਰੇ ਹੋਏ ਸੀ, ਸਾਨੂੰ ਨਵਾਂ ਜੀਵਨ ਮਿਲਿਆ, ਇਸ ਲਈ ਅਸੀਂ ਆਲਰੇਡੀ ਰੈਜ਼ੂਰੈਕਟਡ ਆ। ਸਾਡਾ ਪੁਨਰਉਥਾਨ ਹੋ ਚੁੱਕਾ ਕਿਉਂਕਿ ਸਾਡੀ ਰੈਜ਼ੂਰੈਕਸ਼ਨ ਪ੍ਰਭੂ ਯਿਸੂ ਮਸੀਹ ਆ। ਅਸੀਂ ਇਸ ਲਈ ਨਹੀਂ ਜੀਣਾ ਕਿ ਅਸੀਂ ਮਰ ਕੇ ਜੀਵਾਂਗੇ। ਹੁਣ ਇਸ ਲਈ ਜੀਣਾ ਆ ਕਿ ਮਰਿਆਂ ਹੋਇਆਂ ਨੂੰ ਵਿਖਾਉਣਾ ਆ ਕਿ ਅਸੀਂ ਜੀ ਉੱਠੇ ਆ।
Say hallelujah.
Hallelujah. ਸੋ ਅਸੀਂ ਮੋਇਆਂ ਵਾਲਾ ਜੀਵਨ ਨਹੀਂ ਜੀਣਾ ਹੁਣ। ਹੁਣ ਸਾਡੇ ਕੋਲੇ ਜਿਹੜਾ ਜੀਵਨ ਆ ਉਹ ਸਧਾਰਨ ਜੀਵਨ ਨਹੀਂ ਆ, ਇਹ ਐਕਸਟਰਾ ਆਰਡੀਨਰੀ ਜੀਵਨ ਆ, ਗ੍ਰੇਸ ਵਾਲੀ ਲਾਈਫ ਆ, ਕਿਰਪਾ ਵਾਲਾ, ਮਹਿਮਾ ਵਾਲਾ ਜੀਵਨ ਆ। ਅਸੀਂ ਉਦੋਂ ਸਧਾਰਨ ਸੀ ਜਦੋਂ ਪਾਪ ਵਿੱਚ ਸੀ, ਜਦੋਂ ਸਾਡੇ ਕੋਲੇ ਮੁਕਤੀ ਨਹੀਂ ਸੀ, ਜਦੋਂ ਸਾਡੇ ਕੋਲੇ ਛੁਟਕਾਰਾ ਨਹੀਂ ਸੀ, ਜਦੋਂ ਸਾਨੂੰ ਕੋਈ ਰਾਹ ਨਜ਼ਰ ਨਹੀਂ ਆਉਂਦਾ ਸੀ। ਉਦੋਂ ਸਾਡਾ ਜੀਵਨ ਬਹੁਤ ਸਧਾਰਨ ਸੀ, ਲੋਕਾਂ ਵਰਗਾ ਸੀ ਸਾਡਾ ਜੀਵਨ, ਵੀ ਕੁਛ ਨਹੀਂ ਸਮਝ ਆਉਂਦੀ ਕੀ ਕਰੀਏ। ਪਰ ਜਦੋਂ ਪ੍ਰਭੂ ਨੇ ਸਾਨੂੰ ਚੁਣ ਲਿਆ, ਉਹਨੇ ਸਾਡੇ ਪਾਪ ਵੀ ਮਾਫ ਕਰ ਦਿੱਤੇ। ਉਹਨੇ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਫਿਰ ਉਹ ਕਹਿੰਦਾ, ਮੈਂ ਤੁਹਾਨੂੰ ਅਥਾਰਟੀਜ਼ ਦਿੰਨਾ ਆ, ਵੈਰੀ ਦੀਆਂ ਸ਼ਕਤੀਆਂ ਦੇ ਉੱਤੇ ਤੁਹਾਨੂੰ ਅਧਿਕਾਰ ਦਿੰਨਾ ਆ, ਭੂਤਾਂ ਨੂੰ ਕੱਢਣ ਦਾ ਅਧਿਕਾਰ ਦਿੰਨਾ ਆ, ਰੋਗੀਆਂ ਨੂੰ ਚੰਗੇ ਕਰਨ ਦਾ ਅਧਿਕਾਰ ਦਿੰਨਾ ਆ। ਹੁਣ ਸਾਡਾ ਜੀਵਨ ਸਧਾਰਨ ਜੀਵਨ ਨਹੀਂ ਆ, ਹੁਣ ਸਾਡਾ ਜੀਵਨ ਸਮਰਥ ਵਾਲਾ ਜੀਵਨ ਆ। ਹੁਣ ਅਸੀਂ ਮੋਏ ਹੋਏ ਨਹੀਂ ਆ, ਅਸੀਂ ਮੌਤ ਉੱਤੇ ਫਤਿਹ ਪਾ ਚੁੱਕੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਮਰਿਆ ਹੋਇਆ ਕੌਣ ਹੈ ਅਸਲ ਵਿੱਚ? ਬਾਈਬਲ ਦੇ ਅਨੁਸਾਰ ਜੀਵਨ ਕਿਹਨੂੰ ਕਿਹਾ ਗਿਆ ਹੈ? ਬਾਈਬਲ ਜੀਵਨ ਬਿਆਨ ਕਰਦਾ ਹੈ ਗਿਆਨ ਨੂੰ।
ਔਰ ਅਗਿਆਨਤਾ ਵਿੱਚ ਫਸੇ ਹੋਏ ਲੋਕਾਂ ਨੂੰ ਪਵਿੱਤਰ ਬਾਈਬਲ ਮਰੇ ਹੋਏ ਘੋਸ਼ਿਤ ਕਰਦਾ ਆ। ਉਹ ਪਾਪ ਵਿੱਚ ਮਰੇ ਹੋਏ ਆ, ਉਹ ਅੰਧਕਾਰ ਦੇ ਵਿੱਚ ਪਏ ਹੋਏ ਆ, ਮਤਲਬ ਅਗਿਆਨਤਾ ਵਿੱਚ ਉਹਨਾਂ ਦੇ ਕੋਲੇ ਗਿਆਨ ਨਹੀਂ ਆ। ਜਦੋਂ ਪਰਮੇਸ਼ਵਰ ਨੇ ਸਾਨੂੰ ਅਗਿਆਨਤਾ ਵਿੱਚੋਂ ਬਾਹਰ ਕੱਢ ਲਿਆ, ਟੂਣੇ ਟੋਟਕਿਆਂ ਵਿੱਚੋਂ ਬਾਹਰ ਕੱਢ ਲਿਆ, ਜਾਦੂ ਟੋਣਿਆਂ ਵਿੱਚੋਂ ਬਾਹਰ ਕੱਢ ਲਿਆ, ਮੂਰਖਤਾ ਵਾਲੀਆਂ ਗੱਲਾਂ ਵਿੱਚੋਂ, ਮੂਰਖਤਾ ਵਾਲੇ ਕੰਮਾਂ ਵਿੱਚੋਂ ਬਾਹਰ ਕੱਢ ਲਿਆ, ਤਾਂ ਹੁਣ ਅਸੀਂ ਪੁਨਰ ਉਥਾਨ ਨੂੰ ਪ੍ਰਾਪਤ ਕਰ ਚੁੱਕੇ ਹਾਂ।
ਹਾਲੇਲੂਇਆ,
ਵਚਨ ਵਿੱਚ ਲਿਖਿਆ, ਮੇਰੀ ਪਰਜਾ ਗਿਆਨ ਬਿਨਾਂ ਨਾਸ਼ ਹੋ ਰਹੀ ਆ। ਜਿਨ੍ਹਾਂ ਨੂੰ ਗਿਆਨ ਨਹੀਂ ਆ ਕਿ ਹੁਣ ਉਹ ਕੌਣ ਆ, ਉਹ ਖਤਮ ਹੋ ਰਹੇ ਆ। ਪ੍ਰਭੂ ਨੇ ਇਹ ਨਹੀਂ ਕਿਹਾ ਦੁਨੀਆ ਗਿਆਨ ਬਿਨਾਂ ਨਾਸ਼ ਹੋ ਰਹੀ ਆ, ਕਹਿੰਦਾ ਮੇਰੀ ਪਰਜਾ, ਮੇਰੇ ਲੋਕੀ ਗਿਆਨ ਬਿਨਾਂ ਨਾਸ਼ ਹੋ ਰਹੇ ਆ। ਮੈਂ ਉਹਨਾਂ ਨੂੰ ਬਚਾ ਲਿਆ ਆ, ਉਹਨਾਂ ਨੂੰ ਅਜੇ ਤੱਕ ਪਤਾ ਹੀ ਨਹੀਂ ਆ ਉਹ ਬਚਾਏ ਗਏ ਆ। ਮੈਂ ਉਹਨਾਂ ਨੂੰ ਜੀਂਦਿਆਂ ਕਰ ਦਿੱਤਾ, ਉਹਨਾਂ ਨੂੰ ਪਤਾ ਹੀ ਨਹੀਂ ਆ ਉਹ ਜੀ ਉੱਠੇ ਆ। ਮੈਂ ਉਹਨਾਂ ਨੂੰ ਅਧਿਕਾਰ ਦੇ ਦਿੱਤੇ, ਸਵਰਗੀ ਚੀਜ਼ਾਂ ਦੇ ਅਧਿਕਾਰ ਦੇ ਦਿੱਤੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਸਵਰਗ ਦੀਆਂ ਚੀਜ਼ਾਂ ਦੇ ਵਾਰਸ ਬਣ ਗਏ ਆ। ਹਰ ਚੀਜ਼ ਨੂੰ ਉਹ ਹੱਥ ਵਧਾ ਕੇ ਪ੍ਰਾਪਤ ਕਰ ਸਕਦੇ ਆ। ਮੈਂ ਉਹਨਾਂ ਨੂੰ ਸ਼ਕਤੀਆਂ ਦੇ ਦਿੱਤੀਆਂ ਆ, ਪਰ ਉਹਨਾਂ ਨੂੰ ਪਤਾ ਨਹੀਂ ਆ ਕਿ ਉਹ ਕੀ ਸੀਗੇ ਤੇ ਮੈਂ ਉਹਨਾਂ ਨੂੰ ਕੀ ਬਣਾ ਦਿੱਤਾ ਆ।
ਹਾਲੇਲੂਇਆ,
ਇਸੇ ਲਈ ਉਹ ਨਾਸ਼ ਹੋ ਰਹੇ ਆ। ਜੇ ਕੋਈ ਜਣਾ ਅਫਸਰ ਆ ਪਰ ਉਹਨੂੰ ਸਮਝ ਨਹੀਂ ਹੈਗੀ ਵੀ ਉਹ ਕੀ ਕੁਛ ਕਰ ਸਕਦਾ ਆ, ਫਿਰ ਉਹਦੀ ਅਫਸਰਸ਼ਾਹੀ ਵਿਅਰਥ ਆ। ਪਰ ਜੇ ਉਹਨੂੰ ਪਤਾ ਆ, ਫਿਰ ਕਈ ਅਫਸਰ ਆਪਣੇ ਸਾਰੇ ਘਰਾਣੇ ਨੂੰ ਹੀ ਅਫਸਰ ਬਣਾ ਦਿੰਦੇ ਆ। ਉਹਨਾਂ ਦੇ ਘਰਾਣੇ 'ਚ ਕੋਈ ਵੀ ਫਿਰ ਬੇਰੋਜ਼ਗਾਰ ਨਹੀਂ ਰਹਿੰਦਾ। ਤੇ ਵਚਨ 'ਚ ਕੀ ਲਿਖਿਆ? ਕਹਿੰਦਾ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਏਗਾ। ਪਰਮੇਸ਼ਵਰ ਨੇ ਤੁਹਾਨੂੰ ਅਫਸਰਸ਼ਾਹੀ ਨਹੀਂ ਪਰ ਪਾਤਸ਼ਾਹੀ ਦਿੱਤੀ ਆ। ਹਾਲੇਲੂਇਆ। ਰਾਜੇ ਦੇ ਬੱਚੇ ਭਿਖਾਰੀ ਨਹੀਂ ਹੁੰਦੇ ਤੇ ਨਾ ਰਾਜੇ ਦੇ ਬੱਚੇ ਮੰਗਤੇ ਹੀ ਹੁੰਦੇ ਆ।
ਹਾਲੇਲੂਇਆ।
ਰਾਜੇ ਦੇ ਪੁੱਤ ਰਾਜੇ ਹੀ ਹੁੰਦੇ ਆ, ਰਾਜਕੁਮਾਰ ਹੁੰਦੇ ਆ, ਰਾਜਕੁਮਾਰੀਆਂ ਹੁੰਦੀਆਂ। ਸ਼ੇਰ ਦਾ ਬੱਚਾ ਸ਼ੇਰ ਆ, ਇਦਾਂ ਹੀ ਪਰਮੇਸ਼ਵਰ ਦਾ ਪੁੱਤਰ ਛੋਟਾ ਪਰਮੇਸ਼ਵਰ ਆ। ਹਾਲੇਲੂਇਆ। ਦਾਊਦ ਕੀ ਕਹਿੰਦਾ ਆ ਜ਼ਬੂਰਾਂ ਦੇ ਵਿੱਚ? ਉਹ ਸਾਨੂੰ ਛੋਟੇ ਪਰਮੇਸ਼ਵਰ ਕਹਿ ਕੇ ਬੁਲਾ ਰਿਹਾ ਹੈ। ਔਰ ਪ੍ਰਭੂ ਯਿਸੂ ਮਸੀਹ ਜੀ ਨੂੰ ਜਦੋਂ ਰਾਜਿਆਂ ਦੇ ਅੱਗੇ ਪੇਸ਼ ਕੀਤਾ ਗਿਆ ਤੇ ਉਹਨੂੰ ਪੁੱਛਿਆ ਗਿਆ।
ਚੱਲਦੇ ਹਾਂ, ਪ੍ਰਭੂ ਦੇ ਵਿੱਚ ਆ ਤੇ ਜਾਂਦੇ ਹਾਂ, ਲੇਕਿਨ ਪਿਛਲੀ ਜ਼ਿੰਦਗੀ ਆਪਾਂ ਭੁੱਲਦੇ ਨਹੀਂ ਹੈਗੇ। ਉਹਨਾਂ ਬਾਰੇ ਦੱਸ ਰਹੇ ਆ ਕਿ ਜੇਕਰ ਆਪਾਂ ਨਵਾਂ ਜੀਵਨ ਪਾ ਲਿਆ, ਪ੍ਰਭੂ ਨੂੰ ਜਾਣ ਲਿਆ ਵਾ, ਤਾਂ ਆਪਾਂ ਕਿਸ ਤਰ੍ਹਾਂ ਉਹਨਾਂ ਤੋਂ ਵੱਖਰੇ ਹੋਣਾ ਵਾ। ਉਹਨਾਂ ਲੋਕਾਂ ਤੋਂ ਨਹੀਂ ਵੱਖਰੇ ਹੋਣਾ, ਰੀਤੀ ਰਿਵਾਜਾਂ ਤੋਂ ਵੱਖਰੇ ਹੋਣਾ। ਜਿੱਦਾਂ ਮੂਸਾ ਦੇ ਟਾਈਮ ਮੂਸਾ ਉਹਨਾਂ ਨੂੰ ਕੱਢ ਕੇ ਲੈ ਕੇ ਆਏ ਉਹ, ਲੇਕਿਨ ਫਿਰ ਵੀ ਪਿਛਲੇ ਜ਼ਮਾਨੇ ਨੂੰ ਯਾਦ ਕਰ ਰਹੇ ਸੀ। ਕਹਿੰਦੇ ਅਸੀਂ ਤਾਂ ਉੱਥੇ ਮੀਟ ਖਾਂਦੇ ਸੀ, ਮੱਛੀਆਂ ਖਾਂਦੇ ਸੀ, ਇੱਥੇ ਸਾਨੂੰ ਭੁੱਖ ਦੇ ਵਿੱਚ ਲੈ ਕੇ ਆ ਗਿਆ। ਇਸ ਤਰ੍ਹਾਂ ਅੱਜ ਵੀ ਲੋਕ, ਬਹੁਤ ਸਾਰੇ ਲੋਕ ਆ, ਪਰਮੇਸ਼ਵਰ ਨੂੰ ਜਾਣ ਤਾਂ ਲੈਂਦੇ, ਉਹਨਾਂ ਨੂੰ ਪਤਾ ਸੱਚਾ ਰਸਤਾ ਇਹੀ ਆ, ਲੇਕਿਨ ਉਹ ਇਹ ਕਹਿ ਦਿੰਦੇ ਕਿ ਅਸੀਂ ਹਨਾ ਸਾਡੇ ਬੱਚੇ ਭੋਲੇ ਨਾ ਕਿਤੇ ਬਣ ਜਾਣ, ਜ਼ਿਆਦਾ ਹੀ ਉਹ ਸਿੱਧੜੇ ਨਾ ਬਣ ਜਾਣ। ਸਿੱਧੜੇ ਨਹੀਂ ਹੁੰਦੇ ਹੈਗੇ ਬੱਚੇ। ਜਿਹੜਾ ਪਰਮੇਸ਼ਵਰ ਦੇ ਵਿੱਚ ਆ ਜਾਂਦਾ ਵਾ, ਪਰਮੇਸ਼ਵਰ ਉਹਨੂੰ ਬੁੱਧ, ਸਮਝ, ਗਿਆਨ ਦਿੰਦਾ। ਪਰਮੇਸ਼ਵਰ ਇਹ ਵੀ ਕਹਿੰਦਾ ਸੱਪਾਂ ਵਾਂਗੂ ਚੁਕੰਨੇ, ਸੱਪ ਇੱਕਦਮ ਚੁਕੰਨਾ ਹੋ ਜਾਂਦਾ ਨਾ, ਚੁਕੰਨੇ ਤੇ ਕਬੂਤਰਾਂ ਵਾਂਗੂ ਭੋਲੇ ਹੋਵੋ ਕਹਿੰਦਾ ਪਰਮੇਸ਼ਵਰ ਦਾ ਵਚਨ। ਜਦੋਂ ਤੁਸੀਂ ਵਚਨ ਨੂੰ ਤੁਸੀਂ ਪੜ੍ਹਦੇ ਨਹੀਂ, ਜਾਣਦੇ ਨਹੀਂ, ਮੈਂ ਇਹ ਨਹੀਂ ਕਹਿੰਦੀ ਕਿ ਮੈਂ ਪੜ੍ਹਦੀ ਹਾਂ, ਲੇਕਿਨ ਮੈਂ ਜਿੰਨਾ ਵੀ ਹਨਾ ਪ੍ਰਭੂ ਦੀ ਦੇਣ ਨਾਲ ਜਿੰਨਾ ਵੀ ਸੁਣਦੀ ਹਾਂ, ਜਿੰਨਾ ਵੀ ਮੈਂ ਸਿੱਖਦੀ ਹਾਂ, ਜਿੰਨਾ ਵੀ ਸਾਡੇ। ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਪੂਰਾ ਦੇਖਣ ਦੇ ਲਈ। ਮੈਂ ਤੁਹਾਡਾ ਇਸ ਦਾ ਦੂਸਰਾ ਹਿੱਸਾ ਵੀ ਲੈ ਕੇ ਆਉਂਗੀ ਤੇ ਇਹਦੇ ਵਿੱਚ ਬਹੁਤ ਵਧੀਆ ਗੱਲਾਂ ਸਿੱਖਣ ਵਾਲੀਆਂ ਆ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੇਕਰ ਤੁਸੀਂ ਨਾ ਪਰਮੇਸ਼ਵਰ ਦੇ ਵਿੱਚ ਚੱਲਦੇ ਆ ਤਾਂ ਆਪਣੇ ਰੀਤੀ ਰਿਵਾਜਾਂ ਵੱਲ ਵੀ ਪਹਿਲੇ ਉਹਨਾਂ ਨੂੰ ਦੇਖੋ ਕਿ ਇਹ ਸਹੀ ਹੈ ਜਾਂ ਗਲਤ। ਕਿਤੇ ਇਹ ਨਾ ਹੋਵੇ ਕਿ ਪਰਮੇਸ਼ਵਰ ਦੇ ਵਿੱਚ ਚੱਲਦੇ ਚੱਲਦੇ ਤੁਸੀਂ ਉਹਨਾਂ ਰੀਤੀ ਰਿਵਾਜਾਂ ਨੂੰ ਵੀ ਚੱਕੀ ਫਿਰੋ ਤਾਂ ਪਰਮੇਸ਼ਵਰ ਦੇ ਜਿਹੜੇ ਸ਼ਰਾਪ ਆਪਣੇ ਉੱਤੇ ਲੈ ਲਓ ਜਾਂ ਉਹਦਾ ਕ੍ਰੋਧ ਆਪਣੇ ਉੱਤੇ ਲੈ ਲਓ। ਉਹਦੇ ਹੁਕਮ ਅਗਰ ਉਹਨੂੰ ਹੈ ਨਾ ਮੰਨਣਾ, ਉਹਨੂੰ ਪਹਿਲੇ ਦੇਖੋ ਕਿ ਉਹਦੇ ਹੁਕਮ ਕੀ ਆ, ਕੀ ਸਾਨੂੰ ਉਹਦੇ ਹੁਕਮ ਕਿਸ ਤਰ੍ਹਾਂ ਕਹਿ ਰਹੇ ਆ, ਉਹ ਉਸੇ ਤਰ੍ਹਾਂ ਤੁਸੀਂ ਮੰਨੋਗੇ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਸਫਲ ਹੋਵੋਗੇ। ਇਸੇ ਤਰ੍ਹਾਂ ਤੁਸੀਂ ਇਸ ਵੀਡੀਓ ਦੇ ਵਿੱਚ ਇੰਨਾ ਸਿੱਖਿਆ ਤਾਂ ਆਪਾਂ ਹੋਰ ਵੀ ਕੱਲ੍ਹ ਨੂੰ ਸਿੱਖਾਂਗੇ ਤੇ ਮੈਂ ਹੋਰ ਵੀਡੀਓ ਪਾਉਂਗੀ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਚੈਨਲ ਤੇ ਜੇ ਤੁਸੀਂ ਨਏ ਆਏ ਹੋ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ।